ਤੁਸੀਂ ਤਗੜੇ ਹੋ ਕੇ ਪੜ੍ਹੋ, ਪੜ੍ਹ ਕੇ ਚੰਗੇ ਆਫੀਸਰ ਬਣੋ, ਨਸ਼ਿਆਂ ਤੋਂ ਦੂਰ ਰਹਿਣਾ, ਨਸ਼ੇ ਪੱਤੇ ਨਹੀਂ ਕਰਨੇ, ਨਸ਼ਿਆਂ ਤੋਂ ਬਹੁਤ ਦੂਰ ਰਹਿਣਾ। ਚੰਗੇ ਪੜ੍ਹੋਗੇ, ਚੰਗੇ ਲਿਖੋਗੇ, ਤੁਹਾਨੂੰ ਜਿੰਨੀ ਐਜੂਕੇਸ਼ਨ ਦੀ ਲੋੜ ਹੈ ਅਸੀਂ ਆਪਦੇ ਖਰਚੇ ਤੇ ਦਿਆਂਗੇ। ਇਹ ਸਮਝ ਲਓ ਵੀ ਬੀਏ ਤੱਕ, ਐਮਏ ਤੱਕ ਜਿਹੜੇ ਬੱਚਿਆਂ ਨੇ ਕਰਨਾ ਹੈ, ਉਹਨਾਂ ਦੀ ਟੋਟਲ ਸਾਲ ਦੀ ਜਿਹੜੀ ਫੀਸ ਪੜ੍ਹਾਈ ਹੈ, ਖਰਚਾ ਉਹ ਸਾਡਾ ਹੈ।
ਅੱਜ ਬੜਾ ਮੁਬਾਰਕ ਦਿਨ ਹੈ ਕਿ ਸਾਡੇ ਕੋਲ ਕਾਰ ਸੇਵਾ ਪੰਥੀ ਸੰਤ ਬਾਬਾ ਸੁੱਧ ਸਿੰਘ ਜੀ ਟੂਸੇ ਵਾਲੇ, ਉਹਨਾਂ ਦੇ ਰਾਹੀਂ ਮੁੰਬਈ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਹੰਬੋਵਾਲ ਬੇਟ ਵਿਖੇ ਪਲੱਸ ਵਨ ਔਰ ਪਲੱਸ ਟੂ ਦੇ ਪੈਂਤੀ ਲੋੜਵੰਦ ਵਿਦਿਆਰਥੀਆਂ ਦੀ ਪੂਰੇ ਸਾਲ ਦੀ ਫੀਸ ਦੇਣ ਦੇ ਲਈ ਉਹ ਇੱਥੇ ਆਏ ਨੇ। ਉਹਨਾਂ ਦੇ ਇਸ ਯਤਨਾਂ ਲਈ ਪ੍ਰਿੰਸੀਪਲ ਮੈਮ ਸ਼੍ਰੀਮਤੀ ਵੰਦਨਾ ਜੀ ਅਤੇ ਸਮੂਹ ਅਧਿਆਪਕ ਸਾਹਿਬਾਨ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਬਾ ਜੀ ਨੂੰ, ਸਮੂਹ ਸੰਗਤਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ। ਇਹ ਗਰੀਬ ਇਲਾਕਾ ਹੈ, ਇੱਥੇ ਇਸੇ ਤਰ੍ਹਾਂ ਹੀ ਜਿਹੜੇ ਨੇ ਆਪਣਾ ਸਹਿਯੋਗ ਦਿੰਦੇ ਰਹਿਣ। ਧੰਨਵਾਦ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਰੀ ਫਤਿਹ।
ਅੱਜ ਬਾਬਾ ਜੀ ਜਿਹੜਾ ਸਕੂਲ 'ਚ ਤੁਸੀਂ ਫੀਸਾਂ ਦਿੱਤੀਆਂ ਨੇ, ਕੀ ਮੈਸੇਜ ਅੱਜ ਤੁਹਾਡੇ ਵੱਲੋਂ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ ਵਾਰੀ ਫਤਿਹ। ਘੁਡਾਣੀ ਸਾਹਿਬ ਜੀ, ਇਹ ਹੰਬੋਵਾਲ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ, ਸੈਕੰਡਰੀ ਸਕੂਲ ਹੈ। ਇਹ ਇਲਾਕਾ ਜਿਹੜਾ ਬੀਟ ਦਾ ਪਿੰਡ ਹੈ, ਇੱਥੇ ਬਹੁਤ ਲੋੜਵੰਦ ਲੋਕ ਹੈ। ਗਰੀਬ ਤਾਂ ਮੈਂ ਕਹਿ ਨਹੀਂ ਸਕਦਾ, ਤੁਹਾਨੂੰ ਪਤਾ ਮੈਂ ਗਰੀਬ ਕਿਸੇ ਨੂੰ ਕਹਿੰਦਾ ਨਹੀਂ, ਨਾ ਮੈਂ ਕਹਿਣ ਦਿੰਦਾ। ਇਹ ਲੋੜਵੰਦ ਇਲਾਕਾ ਹੈ। ਇੱਥੇ ਅੱਜ ਤੋਂ ਸੰਨ ਪੈਂਹਠ ਵਿੱਚ ਮੇਰੇ ਭਰਾ ਪੜ੍ਹੇ ਆ, ਜਦੋਂ ਅੱਠਵੀਂ ਦਾ ਸਕੂਲ ਸੀਗੇ ਉਦੋਂ ਮੇਰੇ ਭਰਾ ਪੜ੍ਹੇ ਆ। ਕਿਉਂਕਿ ਮੇਰਾ ਪਿੰਡ ਇੱਥੇ ਨੇੜੇ ਹੈ, ਮੈਂ ਲੋੜ ਮਹਿਸੂਸ ਕਰੀ ਹੈ ਕਿ ਇਸ ਇਲਾਕੇ ਨੂੰ ਵੱਧ ਤੋਂ ਵੱਧ ਉਤਸ਼ਾਹ ਕੀਤਾ ਜਾਵੇ। ਅਸੀਂ ਕੱਲ੍ਹ ਮਾਣੇਵਾਲ ਪੱਚੀ ਬੱਚਿਆਂ ਦੀਆਂ ਫੀਸਾਂ ਭਰੀਆਂ ਨੇ। ਅੱਜ ਹੰਬੋਵਾਲ ਬੇਟ ਸੈਕੰਡਰੀ ਸਕੂਲ, ਜੋ ਹੰਬੋਵਾਲ ਬੇਟ ਦਾ ਇਲਾਕਾ ਹੈ, ਜ਼ਿਲ੍ਹੇ ਲੁਧਿਆਣੇ ਦਾ ਪਿੰਡ ਹੈ, ਸਤਲੁਜ ਦਰਿਆ ਬਿਲਕੁਲ ਨੇੜੇ ਪੈਂਦਾ ਹੈ। ਇੱਥੇ ਬੱਚੇ ਲੋੜਵੰਦ ਪੜ੍ਹਦੇ ਆ। ਅੱਜ ਮੈਂ ਪੈਂਤੀ ਲੋੜਵੰਦ ਧੀਆਂ ਤੇ ਬੱਚੇ ਮੁੰਡੇ ਲੜਕਿਆਂ ਦੀਆਂ ਫੀਸਾਂ ਪੈਂਤੀ ਬੱਚਿਆਂ ਦੀਆਂ ਅੱਜ ਭਰੀਆਂ ਨੇ। ਚਾਲੀ ਬੱਚਿਆਂ ਦੀਆਂ ਅਸੀਂ ਪੰਜ ਗਰਾਈ ਤੋਂ ਸਾਨੂੰ ਆਇਆ ਉੱਥੇ ਭਰਨੀਆਂ ਨੇ। ਭਾਵ ਭਾਈ ਸਰਜੀਤ ਸਿੰਘ, ਬੀਬੀ ਹਰਵਿੰਦਰ ਕੌਰ, ਭਾਈ ਰਾਜਨਵੀਰ ਸਿੰਘ ਰਾਜਾ ਪ੍ਰਧਾਨ ਗੁਰਦੁਆਰਾ ਹੀਰਾ ਨਦਾਨੀ ਬੰਬਈ ਸ਼ਹਿਰ, ਇਹ ਭਾਈ ਸਰਜੀਤ ਹੋਣੀ ਉੱਥੇ ਰਹਿੰਦੇ ਆ। ਇਹ ਬਹੁਤ ਪੁਰਾਣੇ ਮੇਰੇ ਪਿਆਰੇ ਆ, ਜਿਹੜੇ ਲੱਖਾਂ ਰੁਪਈਆ ਦਾਨ ਦਿੰਦੇ ਆ। ਉਹਨਾਂ ਨੇ ਲੱਖਾਂ ਰੁਪਈਆ ਇਹਨਾਂ ਬੱਚਿਆਂ ਵਾਸਤੇ ਮੈਨੂੰ ਭੇਜਿਆ ਕਿ ਬਾਬਾ ਜੀ ਪਿੰਡ ਪਿੰਡ ਜਾ ਕੇ ਬੱਚਿਆਂ ਦੀ ਬਾਂਹ ਫੜੋ, ਉਹਨਾਂ ਨੂੰ ਗਿਆਰ੍ਹਵੀਂ, ਬਾਰ੍ਹਵੀਂ, ਤੇਰ੍ਹਵੀਂ, ਚੌਦ੍ਹਵੀਂ, ਪੰਦਰ੍ਹਵੀਂ ਤੱਕ ਜਿੰਨਾ ਉਹ ਬੱਚੇ ਪੜ੍ਹਨ ਉਹ ਆਪਾਂ ਪੜ੍ਹਾਉਣੇ ਆ।
ਇਸ ਕਰਕੇ ਮੈਂ ਸਟਾਫ ਨੂੰ ਮਿਲ ਕੇ ਬੜਾ ਖੁਸ਼ ਹੋਇਆ। ਇੱਥੋਂ ਦਾ ਜਿਹੜਾ ਸਟਾਫ ਹੈ ਉਹ ਇੰਨਾ ਪਿਆਰਾ, ਇੰਨੇ ਪਿਆਰ ਕਰਨ ਵਾਲਾ ਕਿ ਮੈਂ ਤਿੰਨ ਚਾਰ ਵਾਰੀ ਆਇਆ, ਬੜਾ ਆਓ ਭਗਤ, ਬੜਾ ਸਤਿਕਾਰ। ਮਹਾਰਾਜ ਇਹਨਾਂ ਨੂੰ ਲੰਮੀ ਉਮਰ ਬਖਸ਼ੇ, ਤਰੱਕੀਆਂ ਬਖਸ਼ੇ, ਅਹੁਦੇ ਬਖਸ਼ੇ, ਇਹ ਸਕੂਲ ਚੜ੍ਹਦੀ ਕਲਾ ਵਿੱਚ ਰਹੇ, ਬੱਚੇ ਸਾਡਾ ਵਧੀਆ ਭਵਿੱਖ ਬਣਨ। ਸਾ ਮੈਂ ਬੱਚਿਆਂ ਨੂੰ ਇਹੀ ਸੰਦੇਸ਼ ਦੇਣਾ ਤੇ ਦਾਨੀਆਂ ਨੂੰ ਕਿ ਮੈਂ ਲੰਗਰ ਬਹੁਤ ਲਾਏ ਆ, ਵੱਡੇ ਵੱਡੇ ਲਾਉਣਾ ਸਾਰਿਆਂ ਨੂੰ ਪਤਾ ਹੈ। ਉੱਨੀ ਹਜ਼ਾਰ ਮੈਂ ਕੁੜੀ ਵਿਆਹੀ ਹੈ, ਸਾਰਿਆਂ ਨੂੰ ਪਤਾ ਹੈ। ਹੋਰ ਵੱਡੇ ਵੱਡੇ ਲੰਗਰ ਕਾਰੋਬਾਰ ਜੋ ਮੈਂ ਕਰਦਾ, ਪਰ ਮੈਂ ਇਹ ਨਿਸ਼ਾਨੇ ਤੇ ਪਹੁੰਚਿਆ ਕਿ ਸਭ ਤੋਂ ਅਜੋਕੇ ਯੁੱਗ ਵਿੱਚ ਪੜ੍ਹਾਈ ਦੀ ਲੋੜ ਹੈ। ਤੁਸੀਂ ਮੇਰਾ ਸੰਗਤਾਂ ਜੋ ਜੋ ਵੀ ਇਹ ਮੇਰਾ ਮੈਸੇਜ ਵੇਖ ਰਹੇ ਹੋ, ਸਹਿਯੋਗ ਦਿਓ ਤਾਂ ਕਿ ਆਪਾਂ ਸੌ ਨਹੀਂ, ਆਪਾਂ ਹੋਰ ਉੱਚੇ ਬੱਚਿਆਂ ਨੂੰ ਪੜ੍ਹਾ ਸਕੀਏ, ਵੱਧ ਤੋਂ ਵੱਧ ਬੱਚਿਆਂ ਨੂੰ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚੀਏ।
ਬਾਬਾ ਜੀ, ਇੱਕ ਮੇਰਾ ਮੈਸੇਜ ਆ ਛੋਟਾ ਜਿਹਾ। ਅੱਜ ਚਿੱਟੇ ਦਾ ਦੌਰ ਚੱਲ ਰਿਹਾ, ਸਰਕਾਰ ਵੀ ਯੁੱਧ ਨਸ਼ਿਆਂ ਵਿਰੁੱਧ ਲੈ ਕੇ ਚੱਲੀ ਆ। ਜਿਹੜੀ ਆਪਾਂ ਪਨੀਰੀ ਆ ਸਕੂਲਾਂ 'ਚ ਵੀ ਜਾਂਦੀ ਆ, ਅੱਜ ਤੁਸੀਂ ਖੜੇ ਹੋ, ਬੱਚੇ ਵੀ ਬੈਠੇ ਨੇ, ਕੀ ਮੈਸੇਜ ਆ ਬੱਚਿਆਂ ਨੂੰ ਨਸ਼ੇ ਤੋਂ?
ਤੁਸੀਂ ਨਸ਼ਿਆਂ ਤੋਂ ਦੂਰ ਰਹਿਣਾ, ਨਸ਼ਿਆਂ ਵਾਲਿਆਂ ਦੇ ਨੇੜੇ ਨਹੀਂ ਜਾਣਾ। ਨਸ਼ਿਆਂ ਤੋਂ ਚਾਹੇ ਉਹ ਲੜਕੀਆਂ ਨੇ ਚਾਹੇ ਲੜਕੇ ਆ, ਨਸ਼ਿਆਂ ਤੋਂ ਬਚ ਕੇ ਰਹੋ। ਤੁਹਾਨੂੰ ਇੰਨਾ ਪੜ੍ਹਾਵਾਂਗੇ, ਇੰਨਾ ਪੜ੍ਹਾਵਾਂਗੇ ਕਿ ਤੁਸੀਂ ਵੱਡੇ ਅਫੀਸਰ ਬਣੋਗੇ, ਆਪਦੇ ਪੈਰਾਂ ਤੇ ਖੜੇ ਹੋਵੋਗੇ, ਆਪਦੇ ਮਾਂ ਪਿਓ ਦੀ ਗਰੀਬੀ, ਆਪਦੇ ਮਾਂ ਪਿਓ ਦੀ ਲੋੜਵੰਦ ਦੀ ਜਿਹੜੀ ਚੀਜ਼ ਹੈ ਉਹਨੂੰ ਦੂਰ ਕਰਕੇ ਅਮੀਰ ਹੋਵੋਗੇ। ਅਸੀਂ ਵੀ ਕਦੇ ਕੁੱਲੀਆਂ 'ਚ ਰਹਿਣ ਵਾਲੇ ਸੀ, ਜੇ ਸਾਡੇ ਮਾਂ ਪਿਓ ਨੇ ਪੜ੍ਹਾਇਆ, ਅਸੀਂ ਕੁੱਲੀਆਂ 'ਚ ਰਹਿਣ ਵਾਲੇ ਸੀ, ਕੁੱਲੀਆਂ 'ਚ ਰਹਿ ਕੇ ਪਲੇ ਹਾਂ। ਜੇ ਅੱਜ ਗੁਰੂ ਨੇ ਸਾਡੇ ਤੇ ਕਿਰਪਾ ਕੀਤੀ, ਅਸੀਂ ਨਸ਼ਿਆਂ ਤੋਂ ਬਚੇ ਰਹੇ ਤੇ ਭਵਿੱਖ ਵਿੱਚ ਸਮਾਜ 'ਚ ਲੱਗੇ ਤੇ ਅੱਜ ਸਮਾਜ ਦੇ ਵਿੱਚ ਸਾਨੂੰ ਦੁਨੀਆ ਦੇ ਉੱਤੇ ਸਾਡਾ ਪਿਆਰ ਕਰਦੇ।
ਇੱਕ ਛੋਟਾ ਜਿਹਾ ਮੈਸੇਜ ਹੋਰ ਆ, ਸਕੂਲ ਵੱਲੋਂ ਇੱਕ ਮੰਗ ਕੀਤੀ ਗਈ ਤੀ ਹੈ ਨਾ ਵੀ ਦਸ ਪੰਦਰਾਂ ਕਿਲੋਮੀਟਰ ਦੇ ਏਰੀਏ 'ਚੋਂ ਬੱਚੇ ਆਉਂਦੇ ਨੇ, ਕੋਈ ਬੱਚੀਆਂ ਵੀ ਆਉਂਦੀਆਂ ਨੇ, ਜ਼ਿਆਦਾਤਰ ਬੱਚੀਆਂ ਨੇ, ਬੱਚੇ ਵੀ ਆਉਂਦੇ ਨੇ, ਇਹਨਾਂ ਨੂੰ ਕੋਈ ਵਹੀਕਲ ਦਾ ਇਹਨਾਂ ਨੇ ਮੰਗ ਰੱਖੀ ਤੀ, ਕੀ ਉਹ 'ਤੇ ਤੁਸੀਂ ਜ਼ਰੂਰ ਕਰੋਗੇ ਕਿਰਪਾ?
ਜਿਹੜੇ ਲੜਕੇ ਆ ਉਹ ਤਾਂ ਸਾਈਕਲਾਂ ਤੇ ਆ ਸਕਦੇ ਆ, ਜਿਹੜੀਆਂ ਧੀਆਂ ਨੇ ਜਵਾਨ ਹੋ ਜਾਂਦੀਆਂ, ਜਿਵੇਂ ਦਸਵੀਂ ਵਾਲੀਆਂ, ਗਿਆਰ੍ਹਵੀਂ, ਬਾਰ੍ਹਵੀਂ ਵਾਲੀਆਂ ਜਵਾਨ ਧੀਆਂ ਨੇ, ਉਹਨਾਂ ਦਾ ਦੂਰੋਂ ਏਡੂ ਸਾਈਕਲ ਤੇ ਵੀ ਆਉਣਾ ਮੁਨਾਸਬ ਨਹੀਂ, ਊਂ ਦਾ ਆਉਣਾ ਹੀ ਕੀ ਆ। ਮੈਂ ਆਪਦੀ ਇਸ ਕਮੇਟੀ ਨਾਲ ਬੰਬਈ ਜੁਲਾਈ ਵਿੱਚ ਇੱਕ ਮੀਟਿੰਗ ਕਰਾਂਗਾ। ਜੇ ਸਾਡੀ ਉਹ ਮੀਟਿੰਗ 'ਚ ਉਹਨਾਂ ਨੇ ਸਾਡੀ ਬਾਂਹ ਫੜੀ ਤੇ ਮੈਂ ਜ਼ਰੂਰ ਆਉਣ ਵਾਲੇ ਸਮੇਂ ਵਿੱਚ ਵਹੀਕਲ ਬਾਰੇ ਸੋਚਾਂਗਾ, ਭਵਿੱਖ ਵਿੱਚ ਮੈਂ ਕਹਿ ਨਹੀਂ ਸਕਦਾ।